ਬਾਬਾ ਬਾਲਕ ਨਾਥ ਜੀ, ਪੰਜਵੇਂ ਕਰੋ ਨਿਵਾਸ। ਬਾਬਾ ਬਾਲਕ ਨਾਥ ਜੀ, ਪੰਜਵੇਂ ਕਰੋ ਨਿਵਾਸ।
ਨਾਮ ਤੁਮਾਰਾ ਜਗ ਮੇ ਸਾਚਾ, ਸੁਮਿਰਤ ਭਾਗਤ ਭੂਤ ਪਿਸ਼ਾਚਾ।
ਰਾਖਸ਼ ਯਕਸ਼ ਯੋਗਨੀ ਭਾਗੇ, ਤੁਮਰੇ ਚਿੰਤਨ ਭੈ ਨਹੀਂ ਲਾਗੇ।
ਵਿਪਰ ਵਿਸ਼ਨੂੰ ਜੀ ਪਿਤਾ ਤੁਮਾਰੇ, ਲਕਸ਼ਮੀ ਜੀ ਕੀ ਆਂਖ ਕਿਤਾ।
ਅੱਜ ਸਾਹਨੇਵਾਲ ਦੇ ਪਿੰਡ ਨੰਦਪੁਰ ਵਿਖੇ ਮੰਦਿਰ ਸਿੱਧ ਸ੍ਰੀ ਬਾਬਾ ਬਾਲਕਨਾਥ ਅਤੇ ਦੁਰਗਾ ਮਾਤਾ ਵਿਖੇ ਭਗਤ ਸੰਜੀਵ ਕੁਮਾਰ ਜੀ ਮਹਾਰਾਜ ਘੁਮਾਰ ਮੰਡੀ ਲੁਧਿਆਣਾ ਵਾਲੇ ਉਚੇਚੇ ਤੌਰ ਤੇ ਪਹੁੰਚੇ ਅਤੇ ਮੰਦਿਰ ਕਮੇਟੀ ਵੱਲੋਂ ਦੱਸਿਆ ਗਿਆ ਕਿ ਮੰਦਿਰ ਦੇ ਵਿੱਚ ਸ਼ਿਵਲਿੰਗ ਦੀ ਉਸਾਰੀ ਦਾ ਜੋ ਕੰਮ ਹੈ, ਅੱਜ ਤੋਂ ਸ਼ੁਰੂ ਕੀਤਾ ਜਾਣਾ ਹੈ। ਉਸ ਦੇ ਉਪਲਕਸ਼ ਦੇ ਵਿੱਚ ਭਗਤ ਸੰਜੀਵ ਕੁਮਾਰ ਜੀ ਮਹਾਰਾਜ ਅੱਜ ਆਪਣੇ ਕਰ ਕਮਲਾਂ ਦੁਆਰਾ ਸ਼ਿਵਲਿੰਗ ਦੀ ਸਥਾਪਨਾ ਦਾ ਨੀਂਹ ਪੱਥਰ ਰੱਖ ਕੇ ਜਾਣਗੇ ਅਤੇ ਮੰਦਿਰ ਕਮੇਟੀ ਵੱਲੋਂ ਦੱਸਿਆ ਗਿਆ ਕਿ ਇਹ ਸ਼ਿਵਲਿੰਗ ਓਮਕਾਰੇਸ਼ਵਰ ਨਰਮਦਾ ਨਦੀ ਤੋਂ ਲੈ ਕੇ ਆਏ ਹਾਂ। ਜਲਦ ਹੀ ਇਸੇ ਸਾਲ ਦੇ ਵਿੱਚ ਸ਼ਿਵਲਿੰਗ ਤਿਆਰ ਕਰਕੇ ਉਦਘਾਟਨ ਕੀਤਾ ਜਾਵੇਗਾ। ਇਸ ਮੌਕੇ ਜਿੰਨੀਆਂ ਵੀ ਸੰਗਤਾਂ ਮੌਜੂਦ ਸੀ, ਸਾਰਿਆਂ ਦੇ ਅੰਦਰ ਇੱਕ ਖੁਸ਼ੀ ਦਾ ਮਾਹੌਲ ਸੀ। ਭੋਲੇ ਸ਼ੰਕਰ ਦੇ ਜੈਕਾਰੇ ਲਗਾ ਕੇ ਉਹਨਾਂ ਨੇ ਗੁਰੂ ਜੀ ਦਾ ਸਵਾਗਤ ਕੀਤਾ ਅਤੇ ਸੰਗਤਾਂ ਜਿੰਨੀਆਂ ਵੀ ਮੰਦਿਰ ਦੇ ਵਿੱਚ ਪਹੁੰਚੀਆਂ ਸੀ, ਸਾਰਿਆਂ ਵਾਸਤੇ ਲੰਗਰ ਅਟੁੱਟ ਵਰਤਾਇਆ ਗਿਆ।